ਥਾਣਾ ਨਿਹਾਲ ਸਿੰਘ ਵਾਲਾ ਅਧੀਨ ਪੈਂਦੇ ਪਿੰਡ ਘੋਲੀਆ ਖੁਰਦ ਦੇ ਵਿੱਚ ਪੀਣ ਵਾਲੇ ਪਾਣੀ ਦੀ ਟੈਂਕੀ ਦੇ ਵਿੱਚ ਜ਼ਹਿਰੀਲਾ ਪਦਾਰਥ ਮਿਲਾਉਣ ਦੀ ਸ਼ੱਕ ਨੂੰ ਲੈ ਕੇ ਦੋ ਪਰਿਵਾਰਾਂ ਦੇ ਵਿਚਕਾਰ ਟਕਰਾਅ ਹੋ ਗਿਆ। ਨਿਹਾਲ ਸਿੰਘ ਵਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਦਰਸ਼ਨ ਸਿੰਘ ਦੀ ਲੜਕੀ ਅਤੇ ਉਸ ਦੇ ਪਰਿਵਾਰ ਨੇ ਪੱਤਰਕਾਰ ਦੇ ਨਾਲ ਗੱਲਬਾਤ ਕਰਦਿਆਂ ਆਪਣੇ ਗਵਾਂਢੀ ਗੁਰਮੀਤ ਸਿੰਘ ਦੇ ਪਰਿਵਾਰ ਤੇ ਕੁੱਟਮਾਰ ਕਰਨ ਅਤੇ ਪਾਣੀ ਦੇ ਵਿੱਚ ਜ਼ਹਿਰ ਮਿਲਾਉਣ ਦਾ ਦੋਸ਼ ਲਗਾਉਂਦਿਆਂ ਇਨਸਾਫ ਦੀ ਮੰਗ ਕੀਤੀ ਹੈ। ਦੂਜੇ ਪਾਸੇ ਗੁਰਮੀਤ ਸਿੰਘ ਦੇ ਪਰਿਵਾਰ ਨੇ ਆਪਣਾ ਪੱਖ ਪੇਸ਼ ਕਰਦਿਆਂ ਜ਼ਹਿਰ ਪਾਉਣ ਦੀ ਗੱਲ ਨੂੰ ਨਿਰਾ ਝੂਠ ਕਰਾਰ ਦਿੱਤਾ ਹੈ ਅਤੇ ਗੁਰਮੀਤ ਸਿੰਘ ਦੀ ਪਤਨੀ ਕਰਮਜੀਤ ਕੌਰ ਨੇ ਦਰਸ਼ਨ ਸਿੰਘ ਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਨੇ। ਪੇਸ਼ ਹੈ ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ ਪੱਤਰਕਾਰ ਪ੍ਰਦੀਪ ਢਿੱਲੋਂ ਦੀ ਪੂਰੀ ਰਿਪੋਰਟ।
ਨਾਮ ਹੈ ਤੁਹਾਡਾ?
ਸਿਮਰਨਦੀਪ ਸਰ।
ਤੇ ਤੁਹਾਡੇ ਕੀ ਹੋਇਆ, ਸੱਟ ਕਿਵੇਂ ਵੱਜੀ?
ਸਰ, ਸਾਡੇ ਮੇਰਾ ਚਾਚਾ ਵਾ, ਉਹਨੇ ਰਾਤ ਸਾਡੇ ਸੁੱਤੇ ਪਿਆਂ ਦੇ ਡਲੇ ਚਲਾਏ ਆ ਤੇ ਬਾਹਰ ਨਿਕਲੋ, ਕਹਿੰਦਾ ਮੈਂ ਤੁਹਾਨੂੰ ਮਾਰਨਾ, ਤੁਹਾਡੀ ਟੈਂਕੀ 'ਚ ਜ਼ਹਿਰੀਲੀ ਦਵਾਈ ਵੀ ਮੈਂ ਪਾਈ ਆ ਤੁਹਾਨੂੰ ਮਾਰਨ ਵਾਸਤੇ। ਤੇ ਸਵੇਰੇ ਜਦੋਂ ਪੰਚਾਇਤ ਕੋਲੇ ਗਏ ਮੇਰੀ ਮੰਮੀ ਔਰ ਪਾਪਾ, ਤੇ ਇਹਨਾਂ ਨੇ ਮੈਨੂੰ ਕੱਲੀ ਨੂੰ ਆ ਕੇ ਘਰੇ ਕੁੱਟਿਆ, ਮੇਰੇ ਡਲੇ ਮਾਰੇ, ਮੇਰੇ ਸਿਰ ਦੇ ਵਿੱਚ ਸੱਟ ਆ, ਮੇਰੀ ਬਾਂਹ ਤੇ ਸੱਟ ਆ।
ਕੀ ਨਾਮ ਹੈ ਤੁਹਾਡੇ ਚਾਚੂ ਦਾ?
ਗੁਰਮੀਤ ਸਿੰਘ।
ਤੇ ਜ਼ਹਿਰ ਜਿਹੜੀ ਦਵਾਈ ਕਾਹਦੇ ਚ ਪਾਈ ਹੈ?
ਪਾਣੀ ਵਾਲੀ ਟੈਂਕੀ ਦੇ ਵਿੱਚ ਸਰ।
ਤੁਹਾਡੀ ਪਾਣੀ ਵਾਲੀ ਟੈਂਕੀ ਚ?
ਹਾਂਜੀ।
ਅੱਛਾ, ਉਹਨਾਂ ਨੇ ਤੁਹਾਨੂੰ ਕਿਹਾ ਵੀ ਅਸੀਂ ਪਾਈ ਹੈ?
ਹਾਂਜੀ, ਉਹਨਾਂ ਨੇ ਰਾਤ ਸਾਡੇ ਬੂਹੇ ਭੰਨੇ, ਸਾਡੇ ਡਲੇ ਮਾਰੇ, ਕਹਿੰਦੇ ਬਾਹਰ ਨਿਕਲੋ, ਅਸੀਂ ਜ਼ਹਿਰੀਲੀ ਦਵਾਈ ਪਾਈ ਆ, ਤੁਹਾਨੂੰ ਮਾਰਨਾ ਹੈ।
ਕਹਿੰਦੇ ਮਾਰ ਲਓ।
ਹਾਂਜੀ।
ਕਿੰਨੇ ਜਾਣੇ ਸੀਗੇ?
ਉਹ ਤਿੰਨ ਜਾਣੇ ਸੀ ਸਰ।
ਕੌਣ ਕੌਣ?
ਇੱਕ ਮੇਰਾ ਚਾਚਾ ਸੀ ਗੁਰਮੀਤ ਸਿੰਘ, ਇੱਕ ਆਂਟੀ ਕਰਮਜੀਤ ਕੌਰ, ਇੱਕ ਉਹਨਾਂ ਦਾ ਬੇਟਾ ਹੈ ਕੁਲਵਿੰਦਰ ਸਿੰਘ।
ਅੱਛਾ। ਤੁਸੀਂ ਘਰੇ ਇਕੱਲੇ ਸੀ?
ਹਾਂਜੀ ਸਰ, ਮੈਂ ਸੁਬਾਹ ਕੱਲੀ ਸੀਗੀ ਘਰੇ।
ਮੇਰਾ ਨਾਮ ਸਵਰਨਜੀਤ ਹੈ ਜੀ।
ਤੇ ਜਿਹੜੀ ਇਹ ਲੜਕੀ ਦਾਖਲ ਹੈ, ਇਹ ਤੁਹਾਡੀ ਕੀ ਲੱਗਦੀ ਹੈ?
ਇਹ ਮੇਰੀ ਬੇਟੀ ਹੈ ਜੀ।
ਕੀ ਗੱਲ ਹੋਈ ਹੈ?
ਇਹ ਜੀ ਸਾਡੀ ਪਾਣੀ ਵਾਲੀ ਟੈਂਕੀ ਵਿੱਚ ਨਾ ਕਿਸੇ ਨੇ ਜ਼ਹਿਰੀਲੀ ਚੀਜ਼ ਪਾ ਦਿੱਤੀ, ਨਾਲੇ ਪੈਟਰੋਲ। ਉਹਦੇ ਕਾਰਨ ਅਸੀਂ ਬੋਲਦੇ ਸੀਗੇ ਤੇ ਸਾਡੇ ਰਾਤ ਸਾਡੇ ਇੱਟਾਂ ਡਲੇ ਮਾਰੇ ਬਹੁਤ ਜ਼ਿਆਦਾ ਸਾਡੇ। ਤੇ ਸੁਬਾਹ ਨੂੰ ਅਸੀਂ ਜਦੋਂ ਘਰੇ ਨਹੀਂ ਸੀਗੇ, ਪੰਚਾਇਤ ਕੋਲੇ ਗਏ ਸੀ, ਆਉਂਦੇ ਨੂੰ ਸਾਡੇ ਬੇਟੀ ਨੂੰ ਕੁੱਟੀ ਜਾਂਦੇ ਸੀ।
ਕਿੰਨੇ ਜਾਣੇ?
ਤਿੰਨ ਜਾਣੇ ਜੀ।
ਇਹ ਜਿਹੜੀ ਪਾਣੀ ਵਾਲੀ ਟੈਂਕੀ 'ਚ ਤੁਸੀਂ ਕਿਹਾ ਵੀ ਜ਼ਹਿਰੀਲੀ ਚੀਜ਼ ਪਾਈ ਹੈ?
ਹਾਂਜੀ।
ਉਹਦੇ ਸੈਂਪਲ ਹੈਗੇ ਆ ਤੁਹਾਡੇ ਕੋਲੇ?
ਹਾਂਜੀ, ਹਾਂਜੀ, ਸੈਂਪਲ ਹੈਗੇ।
ਅੱਛਾ, ਤੇ ਉਹ ਜਾਣੀ ਕਿਹਦੇ ਤੇ ਸ਼ੱਕ, ਮਤਲਬ ਕਿਹਨੇ ਪਾਈ ਹੈ?
ਪਾਈ ਜੀ ਉਹਨਾਂ ਨੇ ਰਾਤ ਆਪ ਹੀ ਕਹਿ ਦਿੱਤਾ, ਮੇਰੇ ਦਿਓਰ ਆ, ਉਹ ਕਹਿੰਦਾ ਵੀ ਮੈਂ ਪਾਈ ਆ, ਵੀ ਬਾਹਰ ਨਿਕਲੋ, ਸਾਨੂੰ ਰਾਤ ਵੀ ਕੁੱਟਦੇ ਸੀਗੇ ਤੇ ਸੁਬਾਹ ਵੀ ਸਾਨੂੰ ਕੁੱਟਿਆ ਉਹਨਾਂ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਬਸ ਜੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਉਹਨਾਂ ਨੇ ਸਾਨੂੰ ਕਾਹਤੋਂ ਕੁੱਟਿਆ। ਹਾਂਜੀ, ਤੇ ਕਾਹਤੋਂ ਸਾਡੀ ਤੇ ਦਵਾਈ ਪਾਈ ਉਹਨਾਂ ਨੇ।
ਹਾਂਜੀ, ਸਾਨੂੰ ਇਨਸਾਫ ਚਾਹੀਦਾ ਵੀਰ ਜੀ।
ਭੁੱਟੋ ਹੀ ਕਹਿੰਦੇ ਜੀ, ਬੜਾ ਭੁੱਟੋ ਹੀ ਦੱਸਦੇ।
ਤੇ ਕੀ ਗੱਲ ਹੋਈ ਹੈ ਜਿਹੜਾ ਤੁਹਾਡੀ ਬੇਟੀ, ਇਹ ਤੁਹਾਡੀ ਬੇਟੀ ਹੈ ਜਿਹਦੀ ਦਾਖਲਾ ਕੁੜੀ?
ਇਹ ਹਾਂਜੀ।
ਕੀ ਘਟਨਾ ਹੋਈ ਹੈ?
ਇਹ ਘਟਨਾ ਜੀ ਆਪਣੀ ਟੈਂਕੀ ਉੱਪਰ ਲੱਗੇ ਆ ਜੀ।
ਪਾਣੀ ਵਾਲੀ?
ਪਾਣੀ ਉਹਦੇ ਵਿੱਚ ਕੋਈ ਡੀਜ਼ਲ ਲਾ ਕੇ ਤੇ ਸਮਾਨ ਵਿੱਚ ਪਾਇਆ ਜੀ। ਉਹ ਮੌਕਾ ਪੰਚਾਇਤ ਨੂੰ ਵੀ ਦਿਖਾਇਆ ਮੇਰਾ ਸਾਰੇ ਪੰਜ ਨੂੰ ਜੀ। ਉਹਦੇ ਵਿੱਚ ਉਹ ਸਾਨੂੰ ਮਤਲਬ ਵੀ ਆਹ ਸ਼ੱਕ ਸੀਗੀ, ਅਸੀਂ ਬੁੜੀਆਂ ਬੋਲਦੀਆਂ ਹੁੰਦੀਆਂ ਸੀਗੀਆਂ ਜੀ, ਹੁੰਦੀ ਆ ਦਰਦ ਜੋ ਛੇ ਸੱਤਾਂ ਦੀ ਮੌਤ ਹੋਣੀ ਸੀ। ਉਹ ਬੰਦੇ ਇਹਨਾਂ ਨੇ ਰਾਤ ਸਾਡੇ ਡਲੇ ਮਾਰ ਕੇ ਉਹ ਕਹਿੰਦੇ ਵੀ ਇਹੀ ਪਾਈ ਆ, ਕਰ ਲਓ ਜਿਹੜਾ ਕੁਛ ਹੁੰਦਾ।
ਤੁਸੀਂ ਉਸ ਸੰਬੰਧੀ ਥਾਣੇ ਦਰਖਾਸਤ ਦਿੱਤੀ?
ਹਾਂਜੀ, ਹੋਈ ਹੈ, ਹਾਂਜੀ।
ਜਿਹੜੀ ਟੈਂਕੀ ਚ ਜਿਹੜੀ ਕੋਈ ਦਵਾਈ ਪਾਈ ਹੈ?
ਉਹਦੀ ਰਾਤ ਹੀ ਕਰਤੀ ਸੀਗੀ।
ਰਾਤ ਹੀ ਕਰਤੀ।
ਹਾਂਜੀ, ਇਹ ਚੰਡੀਗੜ੍ਹੋਂ ਕਰੀ ਸੀ।
ਜਿਹੜੀ ਇਹ ਲੜਕੀ ਦੇ ਸੱਟਾਂ ਮਾਰੀਆਂ ਜਾਂ ਕੁੱਟਮਾਰ ਹੋਈ ਹੈ, ਇਹ ਕਦੋਂ ਦੀ ਘਟਨਾ ਹੈ?
ਇਹ ਤੜਕੇ ਦੀ ਸੁਬਾਹ ਦੀ ਹੈ ਜੀ।
ਸੁਬਾਹ?
ਹਾਂਜੀ। ਮੈਂ ਪੰਚਾਇਤ ਨੂੰ ਜਿਹੜੇ ਰਾਤ ਡਲੇ ਵੱਜੇ ਸੀਗੇ ਜੀ, ਮੈਂ ਉੱਥੇ ਚਲਿਆ ਗਿਆ ਜੀ। ਜਦੋਂ ਮੁੜ ਕੇ ਆਇਆ, ਇਹਨੂੰ ਕੁੱਟੀ ਜਾਂਦੇ ਸੀਗੇ। ਜਦੋਂ ਮੋਟਰਸਾਈਕਲ ਆਇਆ, ਮੇਰਾ ਟਿੱਬੀ ਆ ਟੈਂਕੀ ਦੀ ਹਜੇ ਮੋਟਰਸਾਈਕਲ ਦੀ, ਆਹ ਵੇਖੋ ਸੱਟਾਂ ਜੀ ਧੂੰਆਂ ਦੇ ਵਿੱਚ। ਤੇ ਉਹਨਾਂ ਨੇ ਫੜ ਕੇ ਮੈਨੂੰ ਜਦੋਂ ਢਾਇਆ ਜੀ, ਮੇਰਾ ਸਾਫਾ ਵੀ ਉਹਨਾਂ ਕੋਲੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਮੈਨੂੰ ਇਹੀ ਚਾਹੀਦੀ ਹੈ, ਮੈਨੂੰ ਇਹਦੇ ਵਿੱਚ ਇਹਨਾਂ ਨੂੰ ਬੰਦਿਆਂ ਨੂੰ ਸਾਡੀ ਸੱਤਾਂ ਦੀ ਮੌਤ ਕਰਨ ਲੱਗੇ ਸੀਗੇ ਟੈਂਕੀ ਦੇ ਵਿੱਚ ਪਾ ਕੇ। ਮੇਰੀ ਬੇਨਤੀ ਆ, ਇਹਨਾਂ ਨੂੰ ਜੋ ਵੀ ਸਜ਼ਾ ਆਉਂਦੀ ਆ, ਇਹਨਾਂ ਨੂੰ ਹੋਣੀ ਚਾਹੀਦੀ ਹੈ ਜੀ।
ਕਿਹੜੇ ਕਿਹੜੇ ਬੰਦੇ?
ਇਹਨਾਂ ਦੇ ਮੇਰਾ ਭਰਾ ਹੀ ਹੈ ਜੀ ਸਕਾ।
ਕੀ ਨਾਮ?
ਉਹਦਾ ਨਾਮ ਗੁਰਮੀਤ ਆ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕਰਮਜੀਤ ਜੀ।
ਤੁਹਾਡੇ ਪਤੀ ਦਾ ਨਾਮ ਕੀ ਹੈ?
ਉਹਦਾ ਨਾਂ ਗੁਰਮੀਤ ਸਿੰਘ ਜੀ।
ਅੱਛਾ, ਜਿਹੜੇ ਤੁਹਾਡੇ ਗੁਆਂਢੀ ਹੈ ਜਿਹੜੇ ਦਰਸ਼ਨ ਸਿੰਘ, ਉਹਨਾਂ ਨੇ ਇਹ ਦੋਸ਼ ਲਗਾਏ ਹੈ ਕਿ ਜਿਹੜੀ ਉਹਨਾਂ ਦੀ ਜਿਹੜੀ ਪਾਣੀ ਵਾਲੀ ਟੈਂਕੀ ਹੈ, ਕਿ ਉਹਦੇ ਵਿੱਚ ਜ਼ਹਿਰੀਲੀ ਚੀਜ਼ ਘੋਲੀ ਗਈ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਗੁਰਮੀਤ ਸਿੰਘ ਨੇ ਤੇ ਤੁਹਾਡੇ ਪਰਿਵਾਰ ਨੇ ਜਿਹੜੀ ਕੁੱਟਮਾਰ ਕੀਤੀ ਤੇ ਨਾਲ ਇਹ ਕਿਹਾ ਵੀ ਅਸੀਂ ਜ਼ਹਿਰੀਲੀ ਚੀਜ਼ ਮਿਲਾਈ ਹੈ, ਇਹਦੇ 'ਚ ਕੀ ਸੱਚਾਈ ਹੈ?
ਇਹ ਚ ਸੱਚਾਈ ਜੀ ਵੀਰ ਜੀ, ਅਸੀਂ ਉਹਨਾਂ ਨੂੰ ਐਂ ਕਿਹਾ ਸੀਗਾ, ਜੇ ਤਾਂ ਅਸੀਂ ਮਿਲਾਈ ਆ ਤਾਂ ਜਿੱਥੋਂ ਮਰਜ਼ੀ ਪੁੱਛ ਲਓ, ਸਾਨੂੰ ਫੜ ਲਿਆ ਜੋ, ਠੀਕ ਆ। ਇਹ ਚ ਦੱਸੋ ਸਾਡੀ ਕੀ ਗਲਤੀ ਹੈ? ਇਹ ਨਿੱਤ ਸਾਨੂੰ, ਅਸੀਂ ਮੁੰਡਾ ਬਾਹਰ ਨੂੰ ਤੋਰਿਆ, ਇਹ ਨਿੱਤ ਸਾਨੂੰ ਗਾਲਾਂ ਕੱਢਦੀ ਸੀਗੀ, ਨਿੱਤ। 5 ਦਿਨ ਹੋ ਗਏ ਸੀ, ਅੱਜ ਛੇਵਾਂ ਦਿਨ ਸੀਗਾ, ਨਾਂ ਲੈ ਲੈ ਗਾਲਾਂ ਕੱਢਦੀ ਸੀ। ਜੇ ਮੈਂ ਬਾਹਰ ਨਿਕਲਦੀ ਸੀ ਮੈਨੂੰ, ਜੇ ਮੇਰਾ ਮੁੰਡਾ ਬਾਹਰ ਨਿਕਲਦਾ ਸੀ ਮੁੰਡਾ, ਜੇ ਮੇਰਾ ਬੰਦਾ ਸਪਰੇਅ ਕਰਕੇ ਆਉਂਦਾ ਸੀ ਉਹਨੂੰ।
ਕੌਣ ਕੱਢਦੇ ਸੀਗਾ?
ਇਹ ਆਪ ਦੋਨੇ ਜੀ, ਨਾਲ ਕੁੜੀ ਸੀ, ਤਿੰਨੇ ਜੀ ਕੱਢਦੇ ਸੀ, ਸਾਨੂੰ ਬਾਹਰ ਨਿਕਲਣ ਹੀ ਨਹੀਂ ਦਿੰਦੇ ਸੀਗੇ। ਰਾਤ ਉਹਨੇ ਅੱਕੇ ਨੇ ਫੜ ਲਈ।
ਜਿਹੜੇ ਇਹ ਇੱਟਾਂ ਰੋੜੇ ਚੱਲੇ ਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਕੁੜੀ ਦੀ ਕੁੱਟਮਾਰ ਕੀਤੀ ਹੈ ਤੇ ਇੱਟਾਂ ਰੋੜੇ ਚਲਾਏ ਆ। ਇੱਧਰ ਤੁਹਾਡੇ ਘਰੇ ਵੀ ਇੱਟਾਂ ਰੋੜੇ ਪਏ ਆ, ਇਹ ਉਹਨਾਂ ਵੱਲੋਂ ਵੀ ਮਾਰੇ ਹੋਏ ਗਏ ਆ?
ਕੋਈ ਕੁੜੀ ਦੀ ਇੱਟ ਮਾਰ ਕੋਈ ਨਹੀਂ ਕੀਤੀ, ਕੁੱਟ ਮਾਰ। ਉਹਨਾਂ ਨੇ ਪਹਿਲਾਂ ਸਾਡੇ ਆਹ ਡਲੇ ਮਾਰੇ ਮਾਂ ਪੁੱਤਾਂ ਦੇ, ਮੇਰੇ ਮੁੰਡੇ ਦੇ ਆ ਕੇ ਸਿਰ 'ਚ ਇੱਟ ਵੱਜੀ ਆ ਸਾਡੇ। ਮੈਂ ਬਾਂਹ ਖਿੱਚ ਕੇ ਮੁੰਡੇ ਨੂੰ ਪਾਸੇ ਕੀਤਾ। ਜੇ ਮੁੰਡੇ ਦੇ ਇੱਟ ਵੱਜ ਜਾਂਦੀ, ਮੁੰਡੇ ਦੇ ਅੱਜ ਗੁੱਟ ਵੀ ਤੋੜਤਾ, ਬਾਂਹ ਵੀ ਤੋੜਤੀ ਆ। ਮੁੰਡਾ ਮੇਰਾ ਦਾਖਲ ਆ।
ਕਿੱਥੇ ਦਾਖਲ ਹੈ ਜੀ?
ਮੁੰਡਾ ਮੇਰਾ ਕੁੜੀ ਕੋਲੇ ਦਾਖਲ ਹੈ। ਪੱਟੀਆਂ ਵੀ ਤੁਹਾਨੂੰ ਪਤਾ, ਕੁੜੀ ਕੋਲੇ ਦਾਖਲ ਹੈ ਮੇਰਾ ਮੁੰਡਾ। ਉੱਥੇ ਕੁੜੀ ਪਰਾਉਣਾ ਕੋਟਲੇ ਰਾਏ ਕੇ ਕੋਟਲੇ ਕੁੜੀ ਪਰਾਉਣਾ ਮੇਰਾ ਮੁੰਡੇ ਕੋਲੇ ਆ ਹਸਪਤਾਲ। ਠੀਕ ਹੈ ਨਾ?
ਠੀਕ ਹੈ। ਤੇ ਹੁਣ
ਘਰ ਵਾਲਾ ਮੇਰਾ ਢਿੱਲਾ ਮੰਜੇ ਤੇ ਪਿਆ, ਉਹਨੂੰ ਹੈਗੀ ਆ ਟੈਨਸ਼ਨ, ਦਿਮਾਗ ਦੀ ਟੈਨਸ਼ਨ ਆ। ਉਹ ਡਿੱਗ ਪਿਆ ਸੀ ਰਾਤ, ਉਹਨੂੰ ਵੀ ਕੋਈ ਦਵਾਈ ਦਵਾਉਣ ਗਏ ਜ਼ਿਮੀਂਦਾਰ।
ਯਾਨੀ ਤੁਸੀਂ ਹੁਣ
ਇਹਨਾਂ ਨੇ ਜਦੋਂ ਡਲੇ ਸਾਡੇ ਕੋਲ ਸਿੱਟੇ ਘਰੇ, ਫਿਰ ਮੇਰੇ ਘਰ ਵਾਲੇ ਨੇ ਵੀ ਇੱਥੇ ਬਾਹਰ 'ਚ ਖੜ ਕੇ ਡਲੇ ਮਾਰੇ, ਅੰਦਰ ਨਹੀਂ ਵੜਿਆ, ਬਾਹਰ 'ਚ ਖੜ ਕੇ ਡਲੇ ਮਾਰੇ। ਇਹਨਾਂ ਨੇ ਪੌੜੀਆਂ ਤੇ ਖੜ ਕੇ ਤਿੰਨਾਂ ਨੇ ਸਾਡੇ ਘਰੇ ਡਲੇ ਮਾਰੇ, ਪੌੜੀਆਂ ਤੇ ਖੜ ਕੇ ਡਲੇ ਸਾਰੇ ਸਬੂਤ ਪਏ ਆ। ਇਹਦਾ ਮੁੜ ਕੇ ਘਰ ਵਾਲਾ ਸਾਡੇ ਇੱਥੇ ਬਾਹਰ 'ਚ ਆਇਆ, ਪਹਿਲਾਂ ਕੋਠੇ ਤੇ ਚੜ ਕੇ ਵੇਖਿਆ। ਮੇਰੇ ਘਰ ਵਾਲਾ 6 ਵਜੇ ਦਵਾਈ ਛਿੜਕਣ ਉੱਠ ਜਾਂਦਾ। ਜਦੋਂ ਉੱਠ ਗਿਆ ਨੇ ਵੇਖ ਲਿਆ ਪੌੜੀਆਂ ਤੇ ਚੜ ਕੇ ਵੀ ਹੈ ਨਹੀਂ ਘਰੇ। ਹੁਣ ਮੁੰਡਾ ਮੇਰਾ ਅੰਦਰ ਬੈੱਡ ਤੇ ਪਿਆ। ਇਹਨੇ ਜਦੋਂ ਵੇਖ ਲਿਆ ਵੀ ਘਰੇ ਹੈ ਨਹੀਂਗਾ, ਆ ਕੇ ਮੇਰੀ ਨੇ ਖਿੱਚਾ ਧੂਹੀ ਕੀਤੀ ਆ। ਜਦੋਂ ਖਿੱਚਾ ਧੂਹੀ ਕੀਤੀ, ਚੀਕਾਂ ਸੁਣ, ਹਾਂਜੀ, ਦਰਸ਼ਨ ਸਿੰਘ ਨੇ। ਜਦੋਂ ਮੇਰੇ ਮੁੰਡੇ ਨੇ ਮੇਰੀਆਂ ਚੀਕਾਂ ਸੁਣੀਆਂ, ਮੇਰਾ ਮੁੰਡਾ ਉੱਠ ਕੇ ਬਾਹਰ ਅੰਦਰੋਂ ਬਾਹਰ ਆਇਆ, ਮੈਨੂੰ ਛੜਾਇਆ, ਮੁੰਡੇ ਦਾ ਗੁੱਟ ਮਰੋੜ ਕੇ ਤੋੜਤਾ, ਮੇਰਾ ਝੱਗਾ ਪਾੜਤਾ, ਇਹਦੀ ਪੱਗ ਲੈ ਕੇ ਸਾਡੇ ਘਰੇ ਡਿੱਗ ਪਈ ਆ। ਆਹ ਵੀ ਪੱਗ ਇਹ ਦਰਸ਼ਨ ਸਿੰਘ ਦੀ ਜੀ, ਸਾਡੇ ਘਰੇ ਲੈ ਕੇ ਡਿੱਗੀ ਜਦੋਂ ਮੇਰੇ ਨਾਲ ਖਿੱਚਾ ਧੂਹੀ ਕਰਦਾ ਸੀਗਾ।
ਇਹ ਪੱਗ ਕਿਹਦੀ ਹੈ? ਤੁਹਾਡੇ ਨਾਲ ਕਰ ਰਹੇ?
ਹਾਂ, ਮੇਰੇ ਨਾਲ ਖਿੱਚਾ ਧੂਹੀ।